ਸਤਿ ਸ੍ਰੀ ਅਕਾਲ। ਦੇਸੀ ਗਾਂ ਦਾ ਘਿਓ ਖਾਣ ਨਾਲ ਅਸੀਂ ਕਈ ਬਿਮਾਰੀਆਂ ਤੋਂ ਬਚ ਸਕਦੇ ਹਾਂ ਤੇ ਨਾਲ ਹੀ ਵਜ਼ਨ ਨੂੰ ਵੀ ਕੰਟਰੋਲ ਰੱਖ ਸਕਦੇ ਹਾਂ। ਖਾਣਾ ਖਾਣ ਤੋਂ ਇੱਕਦਮ ਭੁੱਲ ਕੇ ਵੀ ਚਾਹ ਦਾ ਸੇਵਨ ਨਾ ਕਰੋ। ਇਸ ਵਿੱਚ ਇੱਕ ਦੋ ਘੰਟਿਆਂ ਦਾ ਗੈਪ ਜ਼ਰੂਰ ਪਾਓ। ਇਸ ਨਾਲ ਸਾਡੇ ਸਰੀਰ ਤੇ ਕੋਈ ਬੁਰਾ ਅਸਰ ਨਹੀਂ ਹੋਵੇਗਾ। ਰੋਜ਼ਾਨਾ ਖਾਲੀ ਪੇਟ ਪਿਆਜ਼ ਦਾ ਰਸ ਪੀਣ ਨਾਲ ਪੱਥਰੀ ਦੀ ਸਮੱਸਿਆ ਤੋਂ ਛੁਟਕਾਰਾ ਮਿਲਦਾ ਹੈ। ਐਲੋਵੀਰਾ ਜੂਸ ਪੀਣ ਨਾਲ ਕਬਜ਼ ਦੀ ਸਮੱਸਿਆ ਛੂ ਮੰਤਰ ਹੋ ਜਾਂਦੀ ਹੈ, ਕਿਉਂਕਿ ਇਸ ਵਿੱਚ ਐਂਟੀਬੈਕਟੀਰੀਅਲ ਅਤੇ ਐਂਟੀਆਕਸੀਡੈਂਟ ਪਾਏ ਜਾਂਦੇ ਹਨ, ਜੋ ਸਾਡੇ ਪੇਟ ਨੂੰ ਸਾਫ਼ ਕਰਨ ਵਿੱਚ ਮਦਦ ਕਰਦੇ ਹਨ। ਅਖਰੋਟ ਖਾਣ ਨਾਲ ਗਠੀਏ ਦੀ ਭਿਆਨਕ ਬਿਮਾਰੀ ਨੂੰ ਅਸੀਂ ਕਾਫੀ ਹੱਦ ਤੱਕ ਠੀਕ ਕਰ ਸਕਦੇ ਹਾਂ। ਅਜਵਾਇਣ ਨੂੰ ਤਵੇ ਉੱਪਰ ਗਰਮ ਕਰਕੇ ਕੱਪੜੇ ਦੀ ਪੋਟਲੀ ਵਿੱਚ ਬੰਨ੍ਹ ਕੇ ਸੁੰਘਣ ਨਾਲ ਜ਼ੁਕਾਮ, ਛਿੱਕਾਂ, ਬੰਦ ਨੱਕ ਖੁੱਲ੍ਹ ਜਾਂਦਾ ਹੈ। ਇਸ ਦੇ ਨਾਲ ਹੀ ਬਲਗਮ ਦੀ ਸਮੱਸਿਆ ਦੂਰ ਹੁੰਦੀ ਹੈ। ਨਹਾਉਣ ਤੋਂ ਪਹਿਲਾਂ ਸਰ੍ਹੋਂ ਦੇ ਤੇਲ ਦੀ ਲੱਤਾਂ ਉੱਤੇ ਮਾਲਿਸ਼ ਕਰਨ ਨਾਲ ਸਾਡੀਆਂ ਲੱਤਾਂ ਦਾ ਦਰਦ ਦੂਰ ਹੋ ਜਾਂਦਾ ਹੈ, ਨਾਲ ਹੀ ਥਕਾਵਟ ਵੀ ਦੂਰ ਹੁੰਦੀ ਹੈ। ਘਰ ਵਿੱਚ ਨਵੇਂ ਹੋਏ ਰੰਗ ਦੇ ਛਿੱਟੇ ਅਕਸਰ ਫਰਸ਼ ਉੱਪਰ ਡਿੱਗ ਜਾਂਦੇ ਹਨ। ਇਹਨਾਂ ਨੂੰ ਆਸਾਨੀ ਨਾਲ ਸਾਫ਼ ਕਰਨ ਲਈ ਕੋਟਨ ਉੱਪਰ ਤਾਰਪੀਨ ਦਾ ਤੇਲ ਲਗਾ ਕੇ ਫੇਰਨ ਨਾਲ ਉਹ ਆਸਾਨੀ ਨਾਲ ਸਾਫ਼ ਹੋ ਜਾਂਦੇ ਹਨ। ਕਮਰੇ ਵਿੱਚੋਂ ਰੰਗ ਦੀ ਬਦਬੂ ਨੂੰ ਦੂਰ ਕਰਨ ਲਈ ਕਮਰੇ ਦੇ ਹਰ ਕੋਨੇ ਵਿੱਚ ਪਿਆਜ਼ ਦੇ ਛੋਟੇ-ਛੋਟੇ ਟੁਕੜੇ ਕੱਟ ਕੇ ਰੱਖ ਦੇਣੇ ਚਾਹੀਦੇ ਹਨ। ਇਸ ਨਾਲ ਬਦਬੂ ਆਸਾਨੀ ਨਾਲ ਖਤਮ ਹੋ ਜਾਵੇਗੀ। ਹੱਦ ਤੋਂ ਜ਼ਿਆਦਾ ਬੋਲਣ ਨਾਲ ਸਾਡੀ ਦੂਜਿਆਂ ਵਿੱਚ ਇੱਜ਼ਤ ਘੱਟ ਹੋ ਜਾਂਦੀ ਹੈ, ਇਸ ਲਈ ਲੋੜ ਅਨੁਸਾਰ ਹੀ ਹਮੇਸ਼ਾ ਬੋਲੋ। ਫਰਨੈਲ ਦੀਆਂ ਗੋਲੀਆਂ ਕੱਪੜਿਆਂ ਵਿੱਚ ਰੱਖਣ ਨਾਲ ਸਾਡੇ ਕੱਪੜਿਆਂ ਨੂੰ ਕੀੜਾ ਨਹੀਂ ਲੱਗਦਾ। ਜੇਕਰ ਨਿੰਬੂ ਦਾ ਅਚਾਰ ਖਰਾਬ ਹੋਣ ਲੱਗ ਜਾਵੇ ਤਾਂ ਉਸ ਵਿੱਚ ਥੋੜ੍ਹਾ ਜਿਹਾ ਸਿਰਕਾ ਪਾ ਦਿਓ, ਉਹ ਤਾਜ਼ਾ ਹੋ ਜਾਵੇਗਾ। ਸੁੱਕੇ ਆਟੇ ਵਿੱਚ ਜੇਕਰ ਅਸੀਂ ਥੋੜ੍ਹਾ ਜਿਹਾ ਮੈਦਾ ਮਿਲਾ ਲਈਏ ਤਾਂ ਰੋਟੀ ਬਹੁਤ ਹੀ ਵਧੀਆ ਬਣਦੀ ਹੈ। ਰਾਇਤੇ ਵਿੱਚ ਖਾਣ ਤੋਂ ਪਹਿਲਾਂ ਜੇਕਰ ਨਮਕ ਪਾਈਏ ਤਾਂ ਉਹ ਖੱਟਾ ਨਹੀਂ ਲੱਗਦਾ। ਰਿਫਾਇੰਡ ਤੇਲ ਦੀ ਜਗ੍ਹਾ ਸਰ੍ਹੋਂ ਦਾ ਤੇਲ ਜਾਂ ਨਾਰੀਅਲ ਦਾ ਤੇਲ ਹੀ ਵਰਤੋਂ ਵਿੱਚ ਲਿਆਓ, ਕਿਉਂਕਿ ਰਿਫਾਇੰਡ ਤੇਲ ਵਿੱਚ ਬਹੁਤ ਸਾਰੇ ਕੈਮੀਕਲ ਹੁੰਦੇ ਹਨ ਜੋ ਸਾਡੀ ਸਿਹਤ ਲਈ ਹਾਨੀਕਾਰਕ ਹਨ।
ਮੂੰਹ ਦੇਖਣ ਵਾਲੇ ਸ਼ੀਸ਼ੇ ਨੂੰ ਚੰਗੀ ਤਰ੍ਹਾਂ ਸਾਫ਼ ਕਰਨ ਲਈ ਸਿਰਕੇ ਵਾਲੇ ਪਾਣੀ ਵਿੱਚ ਕਾਗਜ਼ ਭਿਉਂ ਕੇ ਸ਼ੀਸ਼ੇ ਉੱਪਰ ਚੰਗੀ ਤਰ੍ਹਾਂ ਰਗੜਨ ਨਾਲ ਸ਼ੀਸ਼ਾ ਚਮਕ ਉੱਠਦਾ ਹੈ। ਜੇਕਰ ਤੁਸੀਂ ਫਰਿੱਜ ਵਿੱਚ ਆਟੇ ਨੂੰ ਰੱਖਣਾ ਚਾਹੁੰਦੇ ਹੋ ਤਾਂ ਉਸ ਉੱਪਰ ਥੋੜ੍ਹਾ ਜਿਹਾ ਘਿਓ ਲਗਾ ਕੇ ਚੰਗੀ ਤਰ੍ਹਾਂ ਢੱਕ ਕੇ ਰੱਖੋ, ਇਸ ਨਾਲ ਆਟਾ ਫਰੈਸ਼ ਰਹੇਗਾ। ਜੇਕਰ ਸਬਜ਼ੀ ਵਿੱਚ ਮਿਰਚ ਜ਼ਿਆਦਾ ਤੇਜ਼ ਹੋ ਜਾਵੇ ਤਾਂ ਉਸ ਵਿੱਚ ਮੱਖਣ ਜਾਂ ਮਲਾਈ ਪਾ ਦਿਓ, ਮਿਰਚ ਦਾ ਤਿੱਖਾਪਨ ਘੱਟ ਹੋ ਜਾਵੇਗਾ। ਸ਼ੀਸ਼ੇ ਵਿੱਚ ਮੂੰਹ ਦੇਖ ਕੇ ਹੱਸਣ ਨਾਲ ਸਾਡੇ ਖਾਣਾ ਬਹੁਤ ਹੀ ਜਲਦੀ ਹਜ਼ਮ ਹੋ ਜਾਂਦਾ ਹੈ। ਜੇਕਰ ਅਸੀਂ ਕੱਚੇ ਪਨੀਰ ਦੀ ਵਰਤੋਂ ਕਰਦੇ ਹਾਂ ਤਾਂ ਸਾਡੇ ਸਰੀਰ ਨੂੰ ਬਹੁਤ ਹੀ ਫਾਇਦੇ ਹੁੰਦੇ ਹਨ, ਜਿਵੇਂ ਕਿ ਮੋਟਾਪਾ ਘੱਟ ਹੁੰਦਾ ਹੈ, ਇਸ ਦੇ ਨਾਲ ਹੀ ਹੱਡੀਆਂ ਮਜ਼ਬੂਤ ਤੇ ਜੋੜਾਂ ਦੇ ਦਰਦ ਤੋਂ ਰਾਹਤ ਮਿਲਦਾ ਹੈ। ਜੇਕਰ ਤੁਹਾਨੂੰ ਸਾਡੀ ਜਾਣਕਾਰੀ ਚੰਗੀ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਵੀਡੀਓ ਦੇਖਣ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਹੋਵੇ।